ਪੇਕੇ ਨਹੀਂ ਜਾਣਾ ਹੋਏਗਾ?
ਹਾਂਜੀ।
ਮਨਪ੍ਰੀਤ, ਮੈਨੂੰ ਘੁੰਮਣ ਤੋਂ ਬਾਹਰ ਇਕੱਲੇ ਨੂੰ ਜਾਣ ਤੋਂ ਰੋਕਣਾ ਨਹੀਂ ਹੈਗਾ।
ਹਾਂਜੀ। ਸਸਪੈਂਸ ਹੈ।
ਚਲੋ ਡਾਕਟਰ ਸਾਹਿਬ, ਮੈਂ ਤੁਹਾਡੇ ਅੱਗੇ
ਬਸ ਪਿਤਾ ਜੀ, ਮੇਰਾ ਪਿਆਰ ਮੇਰੀ ਝੋਲੀ 'ਚ ਪਾ ਦਿਓ।
ਰਾਜਾ ਸਾਹਿਬ, ਮੈਨੂੰ ਏਦਾਂ ਗਰੀਬ ਨੂੰ ਧੱਕੇ ਨਾ ਦਿਓ ਰਾਜਾ ਸਾਹਿਬ।
ਟਾਈਮ ਇਹ ਉਧਰ ਟਾਈਮ।
ਉਧਰ 1 ਵਜਾ ਆਇਆ ਰਾਤ ਦਾ ਕੰਮ ਹੈ। ਇੱਧਰ ਵੇਖੋ, ਇਹਨੂੰ ਵੀ ਨੀਂਦ ਨਹੀਂ ਤੇ ਇਹਨੂੰ ਵੀ ਨੀਂਦ ਨਹੀਂ। ਇਹਦੇ ਡੇਲੇ ਵੀ ਦੇਖੋ, ਇਹਦੇ ਵੀ ਡੇਲੇ ਘੁਮਾ ਇੱਧਰ ਨੂੰ ਮਾੜਾ ਜਿਹਾ। ਆਹ ਦੇਖੋ, ਆਹ ਇਹਦੀਆਂ ਅੱਖਾਂ 'ਚ ਨੀਂਦ ਨਹੀਂ ਹੈਗੀ। ਤੇ ਇੱਧਰ ਦੇਖੋ, ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ ਦਿਨ ਬਹੁਤ ਵਧੀਆ ਚੜ੍ਹਿਆ ਹੋਇਆ, ਧੁੱਪ ਖਿੜੀ ਹੋਈ ਹੈ ਤੇ ਮੌਸਮ ਹੁਣ ਬਹੁਤ ਜ਼ਿਆਦਾ ਠੀਕ ਹੋ ਚੁੱਕਾ ਹੈ। ਏਸੀ ਵੀ ਨਹੀਂ ਚਲਾਇਆ ਆਪਾਂ ਰਾਤੀ। ਤੇ ਹੁਣ ਫਿਲਹਾਲ ਨੰਨੂ ਦੇ ਨਾ 5.5 ਸਾਲ ਦੀ ਹੋ ਗਈ ਨੰਨੂ, ਤੇ ਉਹਦੇ ਹੁਣ ਇੰਜੈਕਸ਼ਨ ਲੱਗਣਾ ਸੀ, ਥੋੜ੍ਹਾ ਲੇਟ ਹੋ ਗਏ ਆ ਤੇ ਅੱਜ ਉਹ ਫਾਈਨਲੀ ਲਗਵਾਉਣ ਜਾ ਰਹੇ ਆ। ਵੈਸੇ ਅੱਜ ਸਾਡੀ ਸਲਾਹ ਸੀਗੀ ਕਿਤੇ ਹੋਰ ਜਾਣ ਦੀ, ਪਰ ਥੋੜ੍ਹਾ ਜਿਹਾ ਪ੍ਰੋਗਰਾਮ ਸਾਡਾ ਚੇਂਜ ਹੋ ਗਿਆ ਤੇ ਅੱਜ ਅਸੀਂ ਫੇਰ ਘਰੇ ਹੀ ਰਹਿ ਗਏ। ਮਤਲਬ ਜਾਣਾ ਸੀਗਾ ਅਸੀਂ ਰਾਜਪੁਰੇ ਤੇ ਨਹੀਂ ਜਾ ਪਾਏ। ਹੁਣ ਫਾਈਨਲੀ ਜਾਵਾਂਗੇ ਨੈਕਸਟ ਵੀਕ। ਤੇ ਹੁਣ ਜਾ ਰਹੇ ਹਾਂ, ਨੰਨੂ ਨੂੰ ਪਹਿਲਾਂ ਇੰਜੈਕਸ਼ਨ ਲਗਵਾਈਏ, ਫੇਰ ਆ ਕੇ ਕਰਦੇ ਆਪਾਂ ਗੱਲਬਾਤ। ਚੱਲ ਨੰਨੂ ਓਏ। ਓਹੋ, ਕਾਰਡ ਤੇਰੇ ਥੱਲੇ ਡਿੱਗ ਗਿਆ। ਚਲੋ ਜੀ, ਇਹ ਕਰ। ਚਲੋ, ਨੰਨੂ ਸਾਡਾ ਆ ਚੁੱਕਾ ਹੈ ਟੀਕਾ ਲਗਵਾਉਣ ਵਾਸਤੇ। ਅੱਜ ਬੜਾ ਸ਼ੇਰ ਬੱਚਾ ਸਾਡਾ ਹੈ ਨਾ ਨੰਨੂ, ਡਰਦਾ ਨਹੀਂ ਨਾ ਹੁਣ ਤੂੰ ਟੀਕੇ ਟੂਕੇ ਤੋਂ, ਹੈ ਨਾ? Very good. ਚੱਲ, ਪਤਾ ਨਹੀਂ ਹੈਗੇ ਵੀ ਗਏ ਨੇ ਕਿ ਨਹੀਂ। ਮੈਂ ਕਿਹਾ ਪਤਾ ਨਹੀਂ ਹੈਗੇ ਵੀ ਹੈ ਕਿ ਨਹੀਂ ਉੱਥੇ। ਚੱਲ।
ਹੈਂ? ਕਹਿੰਦਾ ਸੀ ਹਾਏ ਤਾਂ ਲੱਗਿਆ ਵੀ ਨਹੀਂ, ਪਹਿਲੇ ਇਕੱਠੀ ਹੋਈ ਜਾਂਦੀ ਹੈ। ਅੱਛਾ, ਉੱਧਰ ਦੇਖੋ ਤੁਸੀਂ, ਉਹ ਦੇਖੋ ਉੱਧਰ, ਅੱਛਾ ਉੱਧਰ ਦੇਖੋ ਤੁਸੀਂ, ਉੱਧਰ ਦੇਖੋ, ਠੀਕ ਹੈ।
ਓਏ, ਇਹ ਨਹੀਂ ਡਰਦੀ, ਇਹ ਨਹੀਂ ਡਰਦੀ, ਹੁਣ ਨਹੀਂ ਡਰਦੀ, ਹੁਣ ਨਹੀਂ ਡਰਦਾ ਨੰਨੂ।
ਸ਼ਾਬਾਸ਼। ਅੱਛਾ, ਡਰਨਾ ਨਹੀਂ, ਡਰਨਾ ਨਹੀਂ, ਡਰਨਾ ਨਹੀਂ। ਵੈਰੀ ਗੁੱਡ, ਸ਼ਾਬਾਸ਼।
ਹਾਂਜੀ, 94658
ਬਸ ਬਸ, ਲੱਗ ਗਿਆ, ਲੱਗ ਗਿਆ। ਪੁੱਤ, ਮੈਨੂੰ ਡਰਾਉਂਦਾ।
62541।
ਹਾਂ, ਬਸ ਏਦਾਂ ਕਰੀ।
ਬਸ, ਵਾਹ ਜੀ ਵਾਹ, ਰੋਏ ਹੀ ਨਹੀਂ,
ਬੁਖਾਰ ਆ ਜਾਊਗਾ ਇਹਨੂੰ।
ਰੋਈ ਨਹੀਂ ਯਾਰ ਕਾਕੇ। ਹੈ ਨੰਨੂ, ਤੂੰ
ਘਰੇ ਦਵਾਈ ਹੈਗੀ ਬੁਖਾਰ ਦੀ?
ਉੱਥੇ ਪਾਣੀ ਪਾ ਕੇ ਨਾ
ਹੈ ਨੰਨੇ, ਦਿਖਾਈ ਕਿੱਥੇ ਲੱਗਿਆ ਨਿਸ਼ਾਨ ਲਾਇਆ। ਵਾਹ ਜੀ ਵਾਹ, ਤਾਂ ਸ਼ੇਰ ਬੱਚਾ। ਦਿਖਾਈ ਅੰਦਰ ਫੇਸ। ਅੱਜ ਤਾਂ ਰੋਏ ਨਹੀਂ ਜਮਾ ਵੀ। Very good, brave girl. ਚਲੋ ਜੀ,
ਤਾਂ ਇਕੱਠਾ ਲਾ
ਕੋਈ ਗੱਲ ਨਹੀਂ, ਹੁਣ ਖੇਡਣਾ ਹੈ। ਅੱਛਾ, ਲੰਮਾ ਨਹੀਂ ਪੈਣਾ, ਠੀਕ ਹੈ? ਲੰਮਾ ਨਹੀਂ ਪੈਣਾ, ਖੇਡੀ ਜਾਣਾ। ਚਲੋ।
ਮਨਪ੍ਰੀਤ, ਤੈਨੂੰ ਇੱਕ ਚੈਲੰਜ ਹੈ।
ਦੱਸੋ।
ਤੂੰ ਕੋਈ ਵੀ ਗੱਲ ਦਾ ਜਵਾਬ ਦੇਣਾ, ਮੈਂ ਤੈਨੂੰ ਕੁਝ ਵੀ ਪੁੱਛਾਂ ਤੂੰ ਹਾਂਜੀ ਹਾਂਜੀ ਚ ਦੇਣਾ, ਠੀਕ ਹੈ? ਮਨਪ੍ਰੀਤ,
ਹਾਂਜੀ।
ਚਾਹ ਬੰਦ ਕਰ ਦੇ।
ਹਾਂਜੀ। ਨਾ ਜੀ।
ਯਾਰ ਇਹ ਗਿਆ ਤਾਂ ਤੂੰ ਚੈਲੰਜ ਹਾਰ ਵੀ ਗਈ ਪਹਿਲਾਂ ਹੀ।
ਹਾਂਜੀ, ਬੰਦ ਕਰ ਦਿੰਦੀ ਹਾਂ, ਲੋ।
ਮਨਪ੍ਰੀਤ, ਪੇਕੇ ਨਹੀਂ ਜਾਣਾ,
ਆਹਾ, ਹਾਂਜੀ। ਹਾਂਜੀ।
ਠੀਕ ਹੈ?
ਹਾਂਜੀ।
ਠੀਕ ਹੈ, ਪੇਕੇ ਨਹੀਂ ਜਾਣਾ ਹੋਏਗਾ।
ਹਾਂਜੀ।
ਨਹੀਂ ਜਾਵਾਂਗੇ।
ਮਨਪ੍ਰੀਤ, ਮੈਨੂੰ ਘੁੰਮਣ ਤੋਂ ਬਾਹਰ ਇਕੱਲੇ ਨੂੰ ਜਾਣ ਤੋਂ ਰੋਕਣਾ ਨਹੀਂ ਹੈਗਾ।
ਹਾਂਜੀ।
ਇਹ ਤਾਂ ਕੋਈ ਗੱਲ ਨਹੀਂ ਹੋਈ,
ਨਹੀਂ ਰੋਕਾਂਗੇ।
ਠੀਕ ਹੈ?
ਹਾਂਜੀ।
ਮਨਪ੍ਰੀਤ, ਮੇਰੀਆਂ ਲੱਤਾਂ ਘੁੱਟਣੀਆਂ,
ਹਾਂਜੀ।
ਹਾਂ
ਹਾਂਜੀ।
ਸੇਵਾ ਕਰਨੀ ਹੈ, ਪੈਰ ਮੇਰੇ ਦਬਾਣੇ ਨੇ ਰੋਜ਼ ਰਾਤੀ, ਠੀਕ ਹੈ?
ਹਾਂਜੀ। ਹਾਂਜੀ।
ਹਾਂਜੀ।
ਤੇ ਨੰਨੂ,
ਹਾਂਜੀ।
ਚਪੇੜਾਂ ਖਾਣੀ ਹੈ।
ਨਾ ਨਾ, ਹਾਂਜੀ।
ਕਨਫਿਊਜ਼ ਹੋ ਗਈ, ਹੋਇਆ ਨਹੀਂ ਇਤੋਂ।
ਆਹੋ, ਤੇ ਮੰਮਾ ਵਧੀਆ ਕਰਦੀ ਹੈ।
ਹਾਂਜੀ।
ਅਗਲਾ ਸਵਾਲ,
ਹਾਂਜੀ। ਆਣ ਦੋ।
ਜੇ ਮੈਂ ਕੁਛ ਮਾੜਾ ਬੋਲਾਂ ਤੂੰ ਗੁੱਸਾ ਨਹੀਂ ਕਰਨਾ।
ਹਾਂਜੀ। ਹਾਂਜੀ।
ਹਾਂਜੀ।
ਜੇ ਮੈਂ ਗਾਲਾਂ ਕੱਢਾਂ ਗੁੱਸਾ ਨਹੀਂ ਕਰਨਾ, ਠੀਕ ਹੈ?
ਹਾਂਜੀ।
ਇਹ ਤਾਂ ਕੋਈ ਗੱਲ ਨਹੀਂ ਬਣੀ। ਹਾਂਜੀ ਹਾਂਜੀ, ਸਿੱਧਾ ਹਾਂਜੀ ਕਹਿਣਾ ਸੀ।
ਹਾਂਜੀ।
ਯਾਰ ਹੁਣ ਤੂੰ ਕਹਿ ਤਾ ਨਾ ਹੁਣ ਹਾਂਜੀ, ਹੁਣ ਆਪਣੀ ਗੱਲ ਤੋਂ ਮੁੱਕਰਨਾ ਨਹੀਂ, ਠੀਕ ਹੈ?
ਹਾਂਜੀ।
ਹਾਂਜੀ।
ਮਨਪ੍ਰੀਤ, ਨੰਨੂ ਤੈਨੂੰ ਚੈਲੰਜ ਆ, ਤੂੰ ਆਪਣੀ ਮੰਮਾ ਦੇ ਨਾ ਮੁੱਕਾ ਮਾਰਨਾ ਇੱਕ,
ਹਾਂ,
ਹੱਦ ਹੋ ਗਈ ਹੈ, ਤੁਹਾਨੂੰ ਗਾਲਾਂ ਪੈਣਗੀਆਂ ਸਬਸਕ੍ਰਾਈਬਰਾਂ ਤੋਂ।
ਠੀਕ ਹੈ ਮੰਮਾ।
ਐ ਇੱਥੇ ਮਾਰਨਾ, ਬਾਂਹ ਤੇ ਮਾਰਨਾ, ਬਾਂਹ ਤੇ,
ਵਾਹ, ਮੇਰਾ ਸਮਾਰਟ ਪੁੱਤਰ।
ਬਾਂਹ ਤੇ ਮੁੱਕਾ ਮਾਰਨਾ ਸੀ।
ਵਾਹ, ਓ ਮੇਰੀ ਜਾਨੂ, ਯਾ ਮੇਰੀ ਜਾਨੂ।
ਐ ਮਾਂ ਦੀ ਚਮਚੀ, ਮਾਂ ਦੀ ਚਮਚੀ, ਮਾਂ ਦੀ ਚਮਚੀ ਐ ਚਮਚੀ।
ਆ ਲੋ, ਕਰਤਾ ਚੈਲੰਜ ਮੈਂ ਪੂਰਾ ਪੂਰਾ ਕਰਤਾ।
ਓਏ ਦੇਖ ਕੇ ਮੇਰੇ ਮਾਰਿਆ। ਬਦਤਮੀਜ਼,
ਕੁੱਤੇ ਦੀ ਕਮੀਜ਼।
ਲੋਹੇ ਦਾ ਪਜਾਮਾ।
ਕੌਣ ਕਰੇ Drama?
ਕੌਣ ਕਰੇਗਾ Drama?
ਓਏ ਦਾਦੀ ਕਹਿੰਦਾ ਪ੍ਰੈਂਕ ਕਰੀਏ।
ਕੀ?
ਤੂੰ ਕਹ ਦਾਦੀ ਮੇਰੇ ਪੇਟ 'ਚ ਬੜੀ ਜ਼ਿਆਦਾ ਦਰਦ ਹੋ ਰਹੀ, ਬਹੁਤ ਜ਼ਿਆਦਾ ਦਰਦ ਹੋ ਰਹੀ ਹੈ।
ਹਾਂ।
ਤੂੰ ਰੋਣ ਲੱਗ ਜਾਣਾ, ਹੱਸਣਾ ਨਹੀਂ, ਪਰ ਹੱਸੀ ਤੇ ਉਹਨਾਂ ਨੂੰ ਪਤਾ ਲੱਗ ਜਾਣਾ, ਠੀਕ ਹੈ?
ਹਾਂ,
ਹੱਸਣਾ ਨਹੀਂ ਹੈਗਾ, ਠੀਕ ਹੈ?
ਠੀਕ ਹੈ।
ਬਸ ਏਦਾਂ ਕਹਿਣਾ ਦਾਦੀ ਮੇਰੇ ਬਹੁਤ ਜ਼ਿਆਦਾ ਦਰਦ ਹੋ ਰਹੀ, ਬਹੁਤ ਜ਼ਿਆਦਾ,
ਮੈਨੂੰ ਕੁਝ ਨਹੀਂ ਪੈਣਾ ਕਹਿਣਾ, ਗਾਲਾਂ ਤੁਹਾਡੇ ਪੈਣੀਆਂ ਨੇ।
ਠੀਕ ਹੈ?
ਮੰਮੀ ਨੇ ਕਹਿਣਾ ਰਾਤੀ ਗੋਲ ਗੱਪੇ ਖਵਾ ਕੇ ਲਿਆਏ ਹੋ ਨਾ।
ਚੱਲ ਫੜ ਲੈ, ਚੱਲ ਚੱਲ ਠਹਿਰ, ਚੱਲ
ਹੋਰ ਕੁਛ ਵੀ, ਹੋਰ ਵੀ।
ਮੰਮੀ, ਆਹ ਵੇਖੋ ਪੇਟ 'ਚ ਦਰਦ।
ਆ
ਸੱਚੀ ਕਿ ਝੂਠੀ?
ਬਹੁਤ ਜ਼ਿਆਦਾ ਪੇਟ 'ਚ ਦਰਦ ਹੋ ਰਹੀ ਆ।
ਹਾਏ, ਦਵਾਈ ਦੇ ਦਿਓ ਫਿਰ ਮੇਰੀ ਕੁੜੀ ਨੂੰ। ਲਿਆ ਮੈਨੂੰ ਨੂੰ ਦਵਾਈ ਲੈ ਕੇ ਆ ਫਟਾਫਟ, ਛੇਤੀ ਲੈ ਕੇ ਦਵਾਈ।
ਜਾ ਬੇਟੇ ਬੇਵਕੂਫ, ਮੈਂ ਇਹਨੂੰ ਕਿਹਾ ਸੀ ਦਾਦੀ ਨਾਲ ਪ੍ਰੈਂਕ ਕਰਨਾ ਹੈ। ਜਾ ਯਾਰ, ਐਨੀ ਛੇਤੀ ਥੋੜੀ ਕਰਨਾ ਸੀ, ਹਲੇ ਥੋੜੀ ਦੇਰ ਨਾਟਕ ਕਰਨਾ ਸੀ ਨਾ। ਪਾਗਲ, ਐਨੀ ਛੇਤੀ ਤੂੰ ਤੇ ਜਾ ਯਾਰ।
ਮੈਨੂੰ ਤਾਂ ਟੈਨਸ਼ਨ ਪੈ ਗਈ ਨਾ।
ਜਾ ਯਾਰ, ਛੱਡ ਯਾਰ ਨੰਨੂ, ਚੈਲੰਜ ਹਾਰ ਗਈ ਤੂੰ ਯਾਰ।
ਨਹੀਂ ਨਹੀਂ।
ਦੇਖੀ ਮਾੜਾ ਜਿਹਾ ਗਈ ਹੈ ਨਾਲ ਹੀ ਕਹਿੰਦੀ ਅਪ੍ਰੈਲ ਫੂਲ।
ਸਹੀ ਸਰ।
ਚੱਕਰ ਪਤਾ ਕੀ ਪੈ ਗਿਆ, ਮੇਰਾ ਵੀ ਥੋੜਾ ਜਿਹਾ ਹਾਸਾ ਨਿਕਲ ਗਿਆ, ਤਾਂ ਕਰਕੇ ਆਪਾਂ ਨੀ ਯਾਰ ਪ੍ਰੈਂਕ ਸ਼ਰੈਂਕ ਕਰ ਸਕਦੇ।
ਇਹ ਆਪਾਂ ਕਰ ਹੀ ਨਹੀਂ ਸਕਦੇ।
ਸਹੀ ਗੱਲ ਹੈ ਯਾਰ, ਫਲੋਪ ਆ ਆਪਾਂ, ਫਲੋਪ।
ਪਾਪਾ।
ਚੱਲ ਤੁਹਾਨੂੰ ਇੱਕ ਉਹ ਦੇਣਾ ਚੈਲੰਜ। ਤੁਸੀਂ ਨਾ ਮੈਨੂੰ ਵਿਸ਼ਾਲ ਮੇਗਾ ਮਾਰਟ ਲੈ ਕੇ ਦੇਣ ਜਾਣਾ ਹੈ।
ਨਾ ਜੀ ਨਾ।
5 ਮਿੰਟ ਦੇਣੇ ਨੇ, ਤੂੰ ਜੋ ਮਰਜ਼ੀ ਲੈ ਲੈ।
ਨਾ ਬਈ ਨਾ, 5 ਮਿੰਟਾਂ ਤੂੰ ਤੇ ਪੂਰਾ ਵਿਸ਼ਾਲ ਮੈਗਾ ਮਾਰਟ ਖਰੀਦ ਲਿਆਣਾ।
ਸਹੀ ਹੈ ਮੰਮਾ, ਤੁਸੀਂ ਸਹੀ ਕਹਿੰਦੇ।
ਇਹ ਵਾਲਾ ਚੈਲੰਜ ਦੇ ਦਿਓ ਮੈਨੂੰ, ਦੇ ਦਿਓ।
ਆਣਾ ਮੈਨੂੰ ਵੀ ਦੇ ਦਿਓ।
ਤੁਹਾਨੂੰ ਰੱਬ ਦਾ ਵਾਸਤਾ ਹੀ।
ਚੱਲ ਆਪਾਂ ਇੱਕ ਨਾ ਨਾਟਕ ਕਰਦੇ ਆਂ 2 ਮਿੰਟ ਵਾਸਤੇ। 2 ਮਿੰਟ ਵਾਸਤੇ ਇੱਕ ਆਪਾਂ ਨਾਟਕ ਕਰਨਾ ਹੈ। ਤੂੰ ਬਣ ਜਾਣਾ ਹੈ ਕੰਮੋ ਤੇ ਮੇਰਾ ਨਾਮ ਹੋਏਗਾ ਕਰਮਾ। ਤੇਰਾ ਨਾਮ ਕੰਮੋ, ਮੇਰਾ ਨਾਮ ਕਰਮਾ, ਤੇ ਆਪਾਂ ਇੱਕ ਨਾਟਕ ਕਰਨਾ ਹੈ, ਠੀਕ ਹੈ?
ਆਪਣੇ ਤੋਂ ਇਹ ਵੀ ਨਹੀਂ ਹੋਣਾ।
ਚੱਲ ਆ ਜਾ ਮੁਸਕਾਨ।
ਆਪਣੇ ਤੋਂ ਇਹ ਵੀ ਨਹੀਂ ਹੋਣਾ।
ਤੇ ਮੈਂ ਤੈਨੂੰ ਕਹਾਣੀ ਦੱਸ ਦਿੰਦਾ। ਤੂੰ ਇੱਕ ਅਮੀਰ ਘਰਾਣੇ ਦੀ ਕੁੜੀ ਹੁੰਦੀ ਕੰਮੋ, ਠੀਕ ਹੈ? ਤੇ ਮੈਂ ਕਰਮਾ ਖੇਤਾਂ 'ਚ ਕੰਮ ਕਰਦਾ ਹੁੰਦਾ, ਠੀਕ ਹੈ? ਚੱਲ ਆਇਆ ਮੁਸਕਾਨ।
ਵੈਸੇ ਵੀ ਵੈਸੇ ਵੀ ਨਾਨੂ ਬਹੁਤ ਅਮੀਰ ਨੇ।
ਚਲੋ ਜੀ, ਆਇਓ ਸਾਹਮਣੇ। ਲਓ ਜੀ, ਅਸੀਂ ਨਾਟਕ ਕਰਕੇ ਵੇਖਣ ਲੱਗੇ ਹਾਂ। ਚਲ ਆ ਜਾ।
ਤੇ ਡਾਇਲੋਗ, Story.
ਡਾਇਲੋਗ ਆਪੇ ਹੀ ਬਣਦੇ ਜਾਣੇ ਨੇ, ਆਪੇ ਹੀ ਬਣੀ ਜਾਣੇ ਨੇ, ਬਸ ਆ ਤੇ ਸਹੀ ਤੂੰ।
ਚਲੋ ਜਾਓ, ਮੈਂ ਵੇਖਣਾ Drama.
ਮੈਂ ਨਹੀਂ, ਮੈਂ ਫਿਰ ਮੈਂ ਤੈਨੂੰ ਚੱਲ ਮੈਂ ਤੈਨੂੰ ਸਮਝਾ ਦੇਣਾ ਵੀ ਕੀ ਕਰਨਾ।
ਯਾਰ ਕੀ ਹੈ?
ਤੂੰ ਕੰਮੋ, ਮੈਂ ਕਰਮਾ, ਤੇ ਤੂੰ ਅਮੀਰ ਘਰਾਣੇ 'ਚ ਕੰਮ ਕਰਦੀ ਹੁੰਦੀ, ਮੈਂ ਖੇਤਾਂ 'ਚ, ਤੇ ਤੂੰ ਮੈਨੂੰ ਪਸੰਦ ਕਰਦੀ ਹੁੰਦੀ, ਤੇ ਪਰ
ਐਨੀ ਅਮੀਰ ਬਣ ਕੇ ਮੈਂ
ਆ
ਪਰ ਪਰ ਤੇਰਾ
ਸਕਦਾ।
ਆ।
ਪਰ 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 ਤੇਰਾ ਪਾਪਾ ਉਹ ਅਮੀਰ ਹੁੰਦਾ ਤੇ ਉਹ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕਰਦਾ ਤੇ ਉਹ ਮੰਨਦਾ ਨਹੀਂ ਹੈਗਾ, ਹਾਂ ਵੀ ਏਦਾਂ।
ਸੌਰੀ। ਇਹ ਫਿਲਮਾਂ ਸਭ ਨੇ ਵੇਖੀਆਂ ਹੋਈਆਂ ਨੇ, ਸਭ ਨੇ ਵੇਖਿਆ ਹੋਇਆ ਸਾਰਾ ਕੁਝ।
ਉੱਠ ਤੇ ਸਹੀ।
ਨਾ ਬੋਰ ਕਰੋ।
ਉਹ ਵਧੀਆ, ਫਿਰ ਐਂਡ ਤੇ ਸਸਪੈਂਸ ਰੱਖਾਂਗੇ, ਵਧੀਆ ਆ, ਤਕੜਾ ਆ।
ਓ ਯਾਰ, ਨਾ ਬੋਰ ਕਰੋ।
ਐਂਡ ਤੇ ਸਸਪੈਂਸ, ਤਕੜਾ ਸਸਪੈਂਸ।
ਮੈਂ ਵੀ ਗਰੀਬ ਨਿਕਲ। ਸਸਪੈਂਸ ਹੈ।
ਚਲੋ ਉੱਠ।
ਬਾਅਦ 'ਚ ਮੈਂ ਵੀ ਗਰੀਬ।
ਇਹ ਰਾਜਾ, ਇਹ ਜਿਹਦੀ ਤੂੰ ਕੁੜੀ ਹੁੰਦੀ ਐ, ਰਾਜਾ ਨੰਨੂ, ਰਾਜਾ ਨੰਨੂ। ਚੱਲ ਨੰਨੂ, ਆਪ ਚੁੰਨੀ ਬੰਨ ਓਏ। ਉਹ ਸੱਚ ਨਹੀਂ, ਚੁੰਨੀ ਨਹੀਂ, ਤੂੰ ਕੁਛ ਬੰਨ ਲੈ। ਇੱਕ ਮਿੰਟ ਰੁਕ ਜਾ। ਆਜੋ ਬਾਹਰ, ਆਜੋ ਬਾਹਰ, ਨਾਟਕ ਕਰੀਏ।
ਅੱਜ ਮੇਰੀ ਸ਼ਾਮਤ ਆਈ ਹੈ ਕਿਉਂਕਿ ਅੱਜ ਕਿਤੇ ਬਾਹਰ ਜਾ ਨਹੀਂ ਸਕਦੇ ਨਾ।
ਇਹ ਕੁੜੀਏ।
ਜਿਸ ਦਿਨ
ਲੈ ਉਹ ਤੇਰੇ ਬੰਨਣ ਲੱਗਾ ਈ ਕੰਮੋ ਨੂੰ ਕੰਮੋ ਦਾ ਪਿਓ ਬਣਾ ਲੱਗਾ।
ਇਹ ਕੁੜੀਏ।
ਲੈ ਵੀ ਇਹ ਆ ਗਿਆ ਕੰਮੋ ਦਾ ਪਿਓ, ਜ਼ਿਮੀਦਾਰ, ਉਹ ਜ਼ਿਮੀਦਾਰ ਕਹਤਾ ਹੈ, ਮਹਿਲਾਂ ਦਾ ਰਾਜਾ।
ਮੰਨ
ਠੀਕ ਹੈ,
ਇਹਨਾਂ ਨੇ ਜਾਣ ਕੇ ਕਰਨਾ।
ਚੱਲ ਠੀਕ ਹੈ ਨੰਨੂ, ਤੇ ਤੂੰ ਮੈਂ ਤੇਰੇ ਕੋਲ ਕਹਿਣਾ ਰਾਜਾ ਸਾਹਿਬ ਆਪਣੀ ਧੀ ਦਾ ਹੱਥ ਮੇਰੇ ਹੱਥ 'ਚ ਦੇ ਦਿਓ ਪਲੀਜ਼। ਤੂੰ ਅੱਗੋਂ ਕਹਿਣਾ ਦਫਾ ਹੋ ਜਾ ਇੱਥੋਂ, ਨਿਕਲ ਜਾ, ਖਬਰਦਾਰ ਜੇ ਮੇਰੀ ਕੋਲ।
ਤੁਸੀਂ ਕਿਉਂ ਜਵਾਕ ਲਲਕਾਰਦੇ ਪਏ ਹੋ?
ਠੀਕ ਹੈ, ਚੱਲ ਉੱਥੇ ਚੱਲ, ਚੱਲ ਉੱਥੇ ਚੱਲ, ਚੱਲ ਆ ਮਨਪ੍ਰੀਤ ਤੂੰ ਇੱਧਰ ਆ,
ਪੈਰੀਆਂ ਹੀ ਨੇ ਆਪਣੇ।
ਆ ਜਾ ਚੱਲ।
ਸ਼ੂਟਿੰਗ ਕਰ।
ਤੇ ਮੈਂ ਅੱਜ ਫਾਈਨਲੀ ਤੁਹਾਡੇ ਘਰ ਆਇਆ ਹੁੰਦਾ ਰਾਜੇ ਦੇ, ਉਹਦੀ ਧੀ ਦਾ ਰਿਸ਼ਤਾ ਮੰਗਣ ਵਾਸਤੇ ਮੈਂ ਉਹਦੇ ਘਰ ਆਇਆ। ਠੀਕ ਹੈ, ਤੇ ਰਾਜਾ ਸਾਹਿਬ ਅੱਗੋਂ ਮੇਰੀ ਕੀ ਖਿਦਮਤ ਕਰਦੇ ਨੇ ਇਹ ਤੁਸੀਂ ਹੁਣ ਆਉਣ ਵਾਲਾ ਹੈ ਹੁਣੇ ਦੇਖਿਓ 2 ਮਿੰਟਾਂ 'ਚ।
ਬੇਚਾਰਾ।
ਚਲੋ ਜੀ ਆਓ ਜੀ। ਕੰਮੋ ਬਹਿ ਜਾ ਤੂੰ ਇੱਥੇ, ਕੰਮੋ ਹੱਸਣਾ ਨਹੀਂ, ਚੱਲ ਐਕਟਿੰਗ ਕਰ ਪੂਰੀ ਪੂਰੀ।
ਕੰਮੋ ਹੱਸਣਾ ਨਹੀਂ ਹੈਗਾ। ਇਹ ਕੁੜੀਏ, ਹੱਸਣਾ ਨਹੀਂ ਹੈਗਾ।
ਚੱਲ ਚੱਲ ਠੀਕ ਹੈ ਨਾ, ਇੱਧਰ ਆਓ ਰਾਜਾ ਸਾਹਿਬ, ਕੈਮਰੇ ਮੋਰੇ ਆਓ, ਕੈਮਰੇ ਮੋਰੇ।
ਅੱਛਾ ਠੀਕ ਹੈ ਪਾਪਾ ਜੀ। ਇਹਨੂੰ ਮੈਂ ਕਹਿਣਾ ਕੀ, ਡੈਡੀ?
ਕੱਟਿਆ ਤੇ ਨਹੀਂ ਜਾ ਰਿਹਾ ਸਿਰ ਸੁਰ? ਹਾਂ ਚਲੋ ਚਲੋ ਆ ਗਿਆ ਮੈਂ।
Daddy,
ਨਹੀਂ ਨਹੀਂ, ਪਹਿਲਾਂ ਆਪਣੇ 2 ਮਿੰਟ ਆਪਣੇ ਬॉयਫ੍ਰੈਂਡ ਨੂੰ ਤੇ ਮਿਲ ਲੈ ਕਰਮੇ ਨੂੰ।
boyfriend, boyfriend,
ਪਾਗਲ ਜੀ। ਚੱਲ ਚੱਲ ਆ ਗਿਆ ਆ ਗਿਆ।
boyfriend.
ਚਲੋ ਸੀਰੀਅਸ ਹੋ ਯਾਰ ਤੂੰ।
Okay.
ਯਾਰ ਤੈਨੂੰ ਤੇਰਾ ਪਿਓ ਮੰਨਦਾ ਨਹੀਂ ਹੈਗਾ ਤੇਰੇ ਰਿਸ਼ਤੇ ਵਾਸਤੇ, ਤੂੰ ਇੰਨਾ ਪਿਆਰ ਕਰਦੀ ਮੈਨੂੰ।
ਗੁਲਾਬੋ,
ਕਾਸ਼ ਨਾ ਮੰਨਦੇ ਹੁੰਦੇ,
ਓ ਯਾਰ ਤੂੰ ਖੜ ਜਾ ਇੱਕ ਮਿੰਟ।
ਗੁਲਾਬੋ ਮੇਰਾ, ਗੁਲਾਬੋ ਮੇਰਾ।
ਕਾਸ਼ ਨਾ ਮੰਨਦੇ ਹੁੰਦੇ।
ਇਹ ਗੁਲਾਬੋ ਕਿੱਥੋਂ ਆ ਗਈ ਵਿੱਚ? ਗੁਲਾਬੋ ਕਿੱਥੋਂ ਆ ਗਈ? ਪਹਿਲਾਂ ਮੈਨੂੰ ਇਹ ਦੱਸ, ਤੂੰ ਤਾਂ ਕਰੈਕਟਰ ਹੀ ਚੇਂਜ ਕਰਤਾ ਪੂਰਾ।
ਸੰਨੀ ਦੇਓਲ ਲੱਗਦੀ ਹੈ।
ਕਰਮੋਂ ਨੂੰ ਤੂੰ ਗੁਲਾਬੋ ਬਣਾਤਾ ਮੈਨੂੰ। ਉਹ ਰਾਜਾ ਦੇ ਰਾਜੇ ਦੀ ਪਗੜੀ ਦੇਖੋ ਕਿੰਨੀ ਜ਼ਬਰਦਸਤ ਹੈ। ਚਲੋ ਜੀ ਚੱਲ ਮਨਪ੍ਰੀਤ ਸਿੱਧੇ ਹੋ, ਚੱਲ ਤੂੰ ਚੁੰਨੀ ਲੈ ਸਿਰ ਤੇ ਬਾਈ।
ਮੇਰੇ ਢਿੱਡ 'ਚ ਦਰਦ ਹੋਣ ਲੱਗ ਗਈ।
ਨਹੀਂ ਨਹੀਂ ਹੁੰਦੀ, ਹੱਸਣਾ ਨਹੀਂ ਯਾਰ, ਸੀਰੀਅਸ ਹੋ ਗਿਆ ਐਕਟਿੰਗ ਕਰਨੀ।
ਠੀਕ ਹੈ।
ਚਲੋ ਜੀ ਮੈਂ ਆ ਗਿਆ ਕੰਮੋਂ ਦਾ ਹੱਥ ਮੰਗਣ ਵਾਸਤੇ।
ਪਹਿਲੇ
ਯਾਰ ਹਾਸਾ 2 ਮਿੰਟ ਖੜ ਜਾ, 2 ਮਿੰਟ।
ਲੈ ਮੇਰਾ ਦੋਵੇਂ ਲੈ ਲਓ।
ਦੋ ਮਿੰਟ ਖੜ।
ਕੰਮੋ, ਅੱਜ
ਕਹਿੰਦੇ ਫਾਈਨਲੀ।
ਕੰਮੋ ਨਿਕਲ, ਨਿਕਲ ਆਪਣੇ ਬॉयਫ੍ਰੈਂਡ ਨਾਲ।
ਕਹਿਣਾ ਸੀ। ਚਲੋ ਜੀ, ਆ ਗਿਆ।
ਚਲੋ ਨਿਕਲ।
ਕੰਮੋ, ਮੈਂ ਤੈਨੂੰ ਬਹੁਤ ਪਿਆਰ ਕਰਦਾ ਕੰਮੋ, ਤੇ ਤੈਨੂੰ ਪਤਾ ਹੈ ਤੇਰਾ ਬਾਪੂ ਮੰਨ ਨਹੀਂ ਰਿਹਾ ਹੈ ਨਾ, ਤੇ ਪਲੀਜ਼।
ਪਲੀਜ਼, ਪਲੀਜ਼।
ਮਾਡਰਨ ਕਰਮਾ ਬਣ ਜਾਂਦਾ ਮੈਂ ਤੇ ਯਾਰ। ਚਲੋ ਰਾਜਾ ਸਾਹਿਬ ਖੜੇ ਹੋ, ਰਾਜਾ ਸਾਹਿਬ ਖੜੇ ਹੋ, ਰਾਜਾ ਸਾਹਿਬ ਖੜੇ ਹੋ।
ਰਾਜਾ ਸਾਹਿਬ।
ਚੱਲ ਚੱਲ ਵੀ, ਚੱਲ ਵੀ, ਐਕਟਿੰਗ। ਚਲੋ ਜੀ, ਫਾਈਨਲ ਟੇਕ। ਰਾਜਾ ਸਾਹਿਬ ਖੜੇ ਹੋ ਜਾਓ। ਤੂੰ ਮੈਨੂੰ ਨਾਲ ਹੀ ਕਹਿਣਾ, ਦਫਾ ਹੋ ਜਾ, ਨਿਕਲ ਜਾ ਸਾਡੇ ਘਰੋਂ, ਦੁਬਾਰਾ ਆਪਣੀ ਸ਼ਕਲ ਦਿਖਾਈ ਤੇ ਤੇਰੇ ਟੋਟੇ ਟੋਟੇ ਕਰ ਦੇਣਾ, ਠੀਕ ਹੈ? ਚੱਲ। ਕੰਮੋ, ਤੈਨੂੰ ਪਤਾ ਹੈ ਤੇਰਾ ਪਿਓ ਆਪਣੇ ਪਿਆਰ ਨੂੰ ਲੈ ਕੇ ਖੁਸ਼ ਨਹੀਂ ਹੈਗਾ ਤੇ ਆਪਾਂ ਦੋਵਾਂ ਨੂੰ ਅੱਡ ਅੱਡ ਕਰ ਦੇਣਾ ਚਾਹੁੰਦਾ ਹੈ, ਤੇ ਮੈਂ ਤੈਨੂੰ ਸੱਚੀ ਬਹੁਤ ਜ਼ਿਆਦਾ ਪਿਆਰ ਕਰਦਾ, ਬਹੁਤ ਜ਼ਿਆਦਾ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ ਕੰਮੋ, ਤੇ ਤੂੰ ਮੇਰਾ ਸਾਥ ਨਾ ਛੱਡੀਂ। ਅੱਜ ਮੈਂ ਤੇਰੇ ਘਰ ਆਇਆ ਤੇਰੇ ਪਿਓ ਕੋਲੋਂ ਤੇਰਾ ਹੱਥ ਮੰਗਣ ਵਾਸਤੇ, ਤੇ ਤੂੰ ਮੇਰੇ ਨਾਲ ਰਹੀਂ, ਠੀਕ ਹੈ? ਮੇਰਾ ਸਾਥ ਨਾ ਛੱਡੀਂ, ਠੀਕ ਹੈ? ਚੱਲ ਆਜਾ ਕੰਮੋ, ਤੇਰੇ ਪਿਓ ਕੋਲ ਚੱਲੀਏ।
ਦਫਾ ਹੋ ਜਾ ਯਹਾਂ ਸੇ।
ਪਹਿਲਾਂ ਆ ਤੇ ਲੈਣ ਦੇ ਰਾਜਾ ਸਾਹਿਬ।
ਅੱਛਾ ਜੀ।
ਚੱਲ।
ਚਲੋ।
ਚੱਲ। ਰਾਜਾ ਸਾਹਿਬ, ਅੱਜ ਮੈਂ ਆਪਣੇ ਪਿਆਰ ਦੀ ਭੀਖ ਮੰਗਣ ਤੁਹਾਡੇ ਕੋਲ ਆਇਆ। ਪਲੀਜ਼ ਆਪਣੀ ਕੰਮੋ ਮੇਰੀ ਝੋਲੀ 'ਚ ਪਾ ਦਿਓ ਰਾਜਾ ਸਾਹਿਬ।
ਦਫਾ ਹੋ ਜਾ।
ਰਾਜਾ ਸਾਹਿਬ, ਕਿਰਪਾ ਕਰਕੇ ਪਲੀਜ਼, ਓ ਰਾਜਾ ਸਾਹਿਬ, ਕਿਰਪਾ ਕਰਕੇ ਕੰਮੋ ਦਾ ਹੱਥ ਮੇਰੇ ਹੱਥ 'ਚ ਦੇ ਦਿਓ। ਮੈਂ ਕੰਮੋ ਬਿਨਾਂ ਰਹਿ ਨਹੀਂ ਸਕਦਾ ਰਾਜਾ ਸਾਹਿਬ।
ਦਫਾ ਹੋ ਜਾ ਯਹਾਂ ਸੇ।
ਯਹਾਂ ਸੇ।
ਰਾਜਾ ਸਾਹਿਬ, ਹਿੰਦੀ ਨਹੀਂ ਬੋਲਣੀ ਰਾਜਾ ਸਾਹਿਬ, ਪੰਜਾਬੀ 'ਚ। ਹਾਂਜੀ ਰਾਜਾ ਸਾਹਿਬ।
ਦਫਾ।
ਰਾਜਾ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜਦਾ ਰਾਜਾ ਸਾਹਿਬ।
ਪਿਤਾ ਜੀ, ਮੇਰਾ ਪਿਆਰ ਮੇਰੀ ਝੋਲੀ 'ਚ ਪਾ ਦਿਓ।
ਮੈਂ ਤੁਹਾਡੇ ਰਾਜਾ ਸਾਹਿਬ, ਮੈਨੂੰ ਏਦਾਂ ਗਰੀਬ ਨੂੰ ਧੱਕੇ ਨਾ ਦਿਓ ਰਾਜਾ ਸਾਹਿਬ। ਮੇਰੀ ਕੰਮੋ ਦਾ ਹੱਥ ਮੇਰੇ ਹੱਥ 'ਚ ਦੇ ਦਿਓ ਰਾਜਾ ਸਾਹਿਬ।
ਓ ਮਾਈ ਗੌਡ।
ਠੀਕ ਹੈ ਰਾਜਾ ਸਾਹਿਬ, ਤੁਸੀਂ ਮੰਨ ਗਏ ਰਾਜਾ ਸਾਹਿਬ। ਰਾਜਾ ਸਾਹਿਬ, ਰਾਜਾ ਸਾਹਿਬ ਮੰਨ ਗਏ ਰਾਜਾ ਸਾਹਿਬ। ਰਾਜਾ ਸਾਹਿਬ, ਰਾਜਾ ਸਾਹਿਬ, ਰਾਜਾ ਸਾਹਿਬ, ਰਾਜਾ ਸਾਹਿਬ। ਚਲੋ ਜੀ। ਘੈਂਟ ਯਾਰ, ਘੈਂਟ ਯਾਰ, ਮੈਨੂੰ ਬਹੁਤ ਘੈਂਟ ਯਾਰ।
ਕਹਿੰਦੇ ਨਿਕਲ ਜਾ।
ਸਿਰਾ ਕਰਾਇਆ ਮੈਨੂੰ, ਸਿਰਾ ਕਰਾਇਆ ਯਾਰ। ਕਹਿੰਦੀ ਠੀਕ ਹੈ।
ਪਹਿਲਾਂ ਤੁਸੀਂ ਟੋਟੇ ਟੋਟੇ ਕਰ ਦੇਣੇ।
ਹਾਂਜੀ, ਤੇ ਅੱਜ ਦੀ ਕੰਮੋ ਦੀ ਤੇ ਰਾਜੇ ਦੀ ਤੇ ਕਰਮੇ ਦੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਜਰੂਰ ਦੱਸਿਓ। ਤੇ ਅੱਗੇ ਸੋਹਣੀਆਂ ਸੋਹਣੀਆਂ ਕਹਾਣੀਆਂ ਦੇਖਣ ਲਈ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰ ਦਿਓ। ਹਾਂਜੀ, ਤੇ ਹੁਣ ਨੰਨੂ ਨੂੰ ਹੁਣ ਨਾ ਬੁਖਾਰ ਚੜ ਗਿਆ ਮਸਤੀ ਕਰ ਕਰਕੇ, ਕਿਉਂਕਿ ਇੰਜੈਕਸ਼ਨ ਲੱਗਾ ਹੋਇਆ ਤੁਹਾਨੂੰ ਪਤਾ, ਤੇ ਉਹਦੇ ਕਰਕੇ ਹੁਣ ਬੁਖਾਰ ਹੋ ਰਿਹਾ ਤੇ ਲੱਤ 'ਚ ਵੀ ਉਹਦੇ ਦਰਦ ਹੈ। ਡਾਕਟਰ ਨੇ ਕਿਹਾ ਇਹਨੂੰ ਰੈਸਟ ਨਹੀਂ ਕਰਨ ਦੇਣਾ, ਪਰ ਉਹ ਕਹਿ ਰਹੀ ਵੀ ਮੈਨੂੰ ਨੀਂਦ ਆਈ ਹੈ ਤੇ ਹੁਣ ਦੇਖਿਆ ਨਹੀਂ ਜਾ ਰਿਹਾ ਉਹਨੂੰ। ਅਸੀਂ ਕਹਿੰਦੇ ਵੀ ਤੂੰ ਸੋ ਜਾ, ਕੋਈ ਗੱਲ ਨੀ, ਦੇਖੀ ਜਾਏਗੀ। ਦੇਖਦੇ ਹਾਂ, ਹੁਣ ਦਵਾਈ ਦਈਏ ਪਹਿਲਾਂ ਤਾਂ ਉਹਨੂੰ ਬੁਖਾਰ ਦੀ। ਬੁਖਾਰ ਚੜ ਗਿਆ ਹੋਇਆ ਉਹਨੂੰ। ਪਾਣੀ ਲੈ ਕੇ ਜਾਵਾਂ।
ਚਲ ਮੈਂ ਆਨੀ ਫਿਰ ਜਲਦੀ।
ਲੈ ਫੜੀ। ਕਾਕੇ ਮੇਰੇ ਨੂੰ ਬੁਖਾਰ ਚੜ ਗਿਆ। ਓਏ ਚੋਨੇ ਜੀ ਨੂੰ ਮੈਂ ਚੋਨੇ ਬੁਖਾਰ ਚੜ ਗਿਆ ਜੀ। ਚਲੋ ਕੋਈ ਗੱਲ ਨਹੀਂ, ਹੋ ਜਾਏਗਾ ਠੀਕ। ਬੁਖਾਰ ਚੜਨਾ ਚਾਹੀਦਾ ਨਾ, ਜ਼ਰੂਰੀ ਹੈ ਨਾ ਇੰਜੈਕਸ਼ਨ ਤੋਂ ਬਾਅਦ। ਠੀਕ ਹੈ, ਇੰਜੈਕਸ਼ਨ ਤੋਂ ਬਾਅਦ ਬੁਖਾਰ ਚੜਨਾ।
ਹਾਏ ਹਾਏ, ਰਾਤ ਦਾ ਮੁੰਡਾ।
ਆਏ ਹਾਏ ਯਾਰ, ਗਲਾਸ ਇੱਥੇ ਕਿਹਨੇ ਰੱਖਿਆ ਸੀ? ਬੱਚਾ ਡਰ ਗਿਆ। ਅੱਛਾ ਜੀ, ਪਾਣੀ ਪੀ ਲਓ। ਠੀਕ ਹੈ, ਚਲੋ।
ਯਾਰ ਮੈਂ ਐਵੇਂ ਹੀ।
ਹਾਂਜੀ, ਤੇ ਰਾਤ ਦੇ ਵੱਜੇ ਨੇ 12:30, 1
1 ਵੱਜ ਗਿਆ।
ਪੁੱਤ ਚੱਕ ਦੇ।
ਵੱਜ ਗਿਆ।
ਇੱਕ ਨੂੰ
ਹਾਂ, 1 ਵੱਜ ਗਿਆ ਬਾਈ।
ਉਹ ਟਾਈਮ ਵਿਖਾਓ ਇਹਨੂੰ,
ਪੁੱਤ ਚੱਕ ਦੇ।
ਤੇ ਇੱਧਰ ਵੇਖੋ ਸਾਡੀ ਬੇਬੇ, ਇਹਦੀ ਜਿਹੜੀ ਲੱਤ ਹੁਣ ਸੌ ਚੁੱਕੀ ਏ, ਸੋ ਗਈ।
ਵਿਖਾਓ ਟਾਈਮ ਪਹਿਲਾਂ। ਹੈ ਬੋਲਦੇ ਨਹੀਂ। ਇਹਨੂੰ ਵਿਖਾਓ ਪਹਿਲਾਂ ਟਾਈਮ, ਇਹਨੂੰ ਵਿਖਾਓ।
ਤੇ ਇੱਧਰ ਇਹ ਟੇਂਡਾ ਸਾਡਾ ਸੌਂਦਾ ਨਹੀਂ ਪਿਆ, ਇਹਨੇ ਵੱਧ ਦੁਖੀ ਕੀਤਾ ਹੋਇਆ।
ਉਹ ਵੇਖ ਉਧਰ, ਉਹ ਵੇਖ ਉਧਰ ਟਾਈਮ, ਟਾਈਮ ਵੇਖ ਉਧਰ ਟਾਈਮ।
ਇੱਕ
ਉਹ
ਉਧਰ 1 ਵੱਜਾ ਹੋਇਆ ਰਾਤ ਦਾ।
ਇਹਨੂੰ ਵਿਖਾਓ, ਉਹ ਵੇਖ ਉਧਰ ਟਾਈਮ।
ਤੇ ਇੱਧਰ ਦੇ ਇਹ ਟੈਣਾ ਦੇਖੋ ਸਾਡਾ, ਇਹ ਸੌਂਦਾ ਨਹੀਂ ਹੈਗਾ, ਸਾਰਿਆਂ ਨੂੰ ਜਗਾਇਆ ਹੋਇਆ।
ਨਹੀਂ, ਉਹਦਾ ਤੇ ਕੋਈ ਕਸੂਰ ਨਹੀਂ ਨਾ, ਉਹਦੇ ਵਾਸਤੇ ਦਿਨ ਚੜੇ ਆ।
ਉਹ ਭੋਲੂ, ਉਹ ਚੱਲ ਸੋ ਜਾ ਯਾਰ। ਦੇਖਿਓ ਹੈਂ, ਇੱਧਰ ਵੇਖੋ, ਇਹਨੂੰ ਵੀ ਨੀਂਦ ਨਹੀਂ ਤੇ ਇਹਨੂੰ ਵੀ ਨੀਂਦ ਨਹੀਂ। ਇਹਦੇ ਡੇਲੇ ਵੀ ਦੇਖੋ, ਇਹਦੇ ਵੀ ਡੇਲੇ ਘੁਮਾ ਇੱਧਰ ਨੂੰ ਮਾੜਾ ਜਿਹਾ। ਆਹ ਦੇਖੋ, ਆਹ ਦੇਖੋ, ਇਹਦੀਆਂ ਅੱਖਾਂ 'ਚ ਨੀਂਦ ਨਹੀਂ ਹੈਗੀ।
ਮੈਂ ਸੋਚਿਆ ਕਿ ਆਈ।
ਤੇ ਇੱਧਰ ਦੇਖੋ, ਇੱਧਰ ਬੁਰਾ ਹਾਲ ਹੈ, ਇਹਦੇ ਕੋਲ ਤੁਰਿਆ ਨਹੀਂ ਜਾਂਦਾ।
ਇੱਧਰ ਵੇਖੋ ਸੰਨੀ।